ਹਾਂਜੀ, ਕਿੰਨੇ ਦਿਨ ਦਾ ਰਿਮਾਂਡ ਹੋਇਆ ਤੁਹਾਡਾ?
ਸਰ, ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜੀ ਐਫ ਆਈ ਆਰ ਦੇ ਵਿੱਚ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅੰਡਰ ਜਿਹੜੀ ਐਫ ਆਈ ਆਰ ਲੌਜ ਹੋਈ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਉਹਦੇ ਵਿੱਚ ਪੱਚੀ ਜੂਨ ਨੂੰ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਜਦੋਂ ਮੈਜਿਸਟ੍ਰੇਟ ਡਿਊਟੀ ਮੈਜਿਸਟ੍ਰੇਟ ਦੇ ਕੋਲ ਪੇਸ਼ ਕਰ- ਕੀਤਾ ਗਿਆ ਸੀ, ਤਾਂ ਕੋਰਟ ਵੱਲੋਂ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ, ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ। ਅੱਜ ਉਸ ਤੋਂ ਡਿਊਰਿੰਗ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ, ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ, ਤਾਂ ਕੋਰਟ ਨੇ ਚਾਰ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਹੈ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ। ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ, ਕਾਫੀ ਇਹੋ ਜਿਹੇ ਤੱਥ ਜਿਹੜੇ ਸੀਗੇ ਕਿ ਨਿਕਲ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਵੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ, ਜਿਹਨੂੰ ਕਿ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ, ਕਿਹੜੇ ਕਿਹੜੇ ਗਰਾਊਂਡਸ ਅਸੀਂ ਕੀਤਾ ਗਿਆ। ਇੱਕ ਬੜਾ ਹੈਰਾਨੀਜਨਕ ਜਿਹੜਾ ਹੈ, ਅ, ਤੱਥ ਜਿਹੜਾ ਹੈ ਨਿਕਲ ਕੇ ਆਇਆ, ਉਹ ਪ੍ਰਾਪਰਟੀ ਬੇਨਾਮੀ ਟ੍ਰਾਂਜੈਕਸ਼ਨ ਦੇ ਰਿਲੇਟਡ ਸੀਗਾ। ਜਿਹੜੀ ਸ਼ਿਮਲਾ ਦੀ ਪ੍ਰਾਪਰਟੀ, ਜਿਹਦੇ ਕਰਕੇ ਸ਼ਿਮਲਾ ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਆਪਰੇਟ ਨਹੀਂ ਕੀਤਾ ਸੀ, ਤੇ ਉਹ ਜਿਹੜੀ ਪ੍ਰਾਪਰਟੀ ਸੀਗੀ, ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ ਚਾਰ ਸੌ ਇੱਕ ਰਜਿਸਟਰੀ ਨਿਕਲ ਕੇ ਆਉਂਦੀ ਹੈ। ਚਾਰ ਸੌ ਦੋ ਹੈਕਟੇਅਰ ਲੈਂਡ ਜਿਹੜਾ ਹੈ, ਜਿਹੜਾ ਕਿ ਕਿੱਥੇ ਵੀ ਅੱਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ, ਚਾਰ ਸੌ ਦੋ ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਹੈ ਕੋਰਟ ਦੇ ਵਿੱਚ ਲੈ ਕੇ ਆਈ ਗਈ। ਤੇ ਉਹ ਸਾਰਾ ਤੱਥ ਜਿਹੜੇ ਸੀਗੇ ਕੋਰਟ ਦੇ ਵਿੱਚ, ਇਸ ਤੋਂ ਇਲਾਵਾ ਹੋਰ ਕਾਫੀ ਗਰਾਊਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ। ਤੇ ਆਫਟਰ ਤਿੰਨ ਚਾਰ ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ ਚਾਰ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਤੇ ਜਿਹੜੇ ਜਿਹੜੇ ਫਰਦਰ ਅੱਗੇ ਗਰਾਊਂਡ ਸੀਗੇ, ਉਹ ਮੇਰੇ ਨਾਲ ਕੁਲੀਗ ਹੈਗੇ ਨੇ, ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਨੇ ਪ੍ਰੀਤਿੰਦਰਪਾਲ ਸਿੰਘ ਜੀ, ਇਹ ਤੁਹਾਨੂੰ ਸਾਰੇ ਗਰਾਊਂਡ ਜਿਹੜੇ ਨੇ ਡਿਸਕਲੋਜ਼ ਕਰਨਗੇ।
ਥੋੜਾ ਜਿਹਾ ਅੱਗੇ ਨੂੰ ਹੋ ਜਾਓ।
ਹਾਂਜੀ।
ਸਰ, ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਡੇ ਨੂੰ ਹੈ?
ਸੰਡੇ ਸੰਡੇ।
ਸੰਡੇ ਨੂੰ ਜੀ, ਸੰਡੇ ਨੂੰ, ਸੰਡੇ।
ਸੰਡੇ।
ਸੰਡੇ ਨੂੰ ਫਿਰ ਡਿਊਟੀ ਮੈਜਿਸਟ੍ਰੇਟ ਤੇ ਪੇਸ਼ ਕੀਤਾ ਜਾਊਗਾ?
ਹਾਂਜੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ। ਸੋ ਜਦੋਂ Punjab ਜਦੋਂ Punjab ਵਿਜੀਲੈਂਸ ਬਿਊਰੋ ਨੇ ਇੰਟਰੋਗੇਟ ਕੀਤਾ ਤੇ ਬਿਕਰਮ ਸਿੰਘ ਮਜੀਠੀਆ ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡੀਡਾਂ ਹੋਈਆਂ ਹੋਈਆਂ ਨੇ ਕੁਝ ਮਸ਼ੋਬਰਾ ਸ਼ਿਮਲਾ ਦੀਆਂ ਜ਼ਮੀਨ ਦੀਆਂ। ਉਹ ਜਿਹੜੀ ਜ਼ਮੀਨ ਸੀਗੀ, ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ ਜ਼ੀਰੋ ਪੁਆਇੰਟ ਪੰਜ ਛੇ ਹੈਕਟੇਅਰਸ ਦਿਖਾਈ ਹੋਈ ਸੀਗੀ ਦੋ ਹਜ਼ਾਰ ਬਾਰਾਂ 'ਚ, ਜਦ ਕਿ ਜਿਹੜੀਆਂ ਸੇਲ ਡੀਡਸ ਨੇ ਉਹ ਦੋ ਹਜ਼ਾਰ ਦਸ ਗਿਆਰਾਂ ਦੀਆਂ ਨੇ। ਤੇ ਉਹ ਸੇਲ ਡੀਡਸ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਹੈ ਚਾਰ ਸੌ ਦੋ ਹੈਕਟੇਅਰਸ, ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਹੈ। ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟਰੋਗੇਸ਼ਨ 'ਚ ਪਤਾ ਲੱਗਿਆ ਤੇ ਇਹ ਸਾਡੀ ਜਿਹੜੀ ਉੱਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ, ਤੇ ਅਸੀਂ ਅਦਾਲਤ ਨੂੰ ਇਹਦੇ ਬਾਰੇ ਦੱਸਿਆ। ਫਿਰ ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਕਿ ਜਿਹੜਾ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਵਗੈਰਾ ਹੈਗੇ ਹੈ, ਸਾਨੂੰ ਇਹ ਮਿਸਗਾਈਡ ਕਰਦਾ ਰਿਹਾ। ਅਕਿਊਜ਼ਡ ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ, ਫਿਰ ਉਸ ਤੋਂ ਬਾਅਦ ਇਹ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਵੀ ਕੋਆਪਰੇਸ਼ਨ ਨਹੀਂ ਕੀਤੀ। ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਖਪੁਰ ਵੀ ਹੈਗੇ ਨੇ, ਸੋ ਸਾਨੂੰ ਮ- ਉੱਥੇ ਵੀ ਲਿਜਾਣਾ ਪੈ ਸਕਦਾ ਹੈ।
ਸੋ ਕੁੱਲ ਮਿਲਾ ਕੇ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਇੱਕ ਸੈਨਿਕ ਫਾਰਮ ਹਾਊਸ, ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈਗੀ ਹੈ। ਉਹ ਜਿਹੜਾ ਫਾਰਮ ਹਾਊਸ ਸੀਗਾ ਇਹਨਾਂ ਦਾ, ਪਹਿਲਾਂ ਆਕਸ਼ਨ ਵਿੱਚ ਵਿਕ ਗਿਆ ਸੀਗਾ, ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਜ਼ ਕੀਤਾ ਜਦੋਂ ਇਹ ਪਾਵਰ ਵਿੱਚ ਆਏ। ਸੈਨਿਕ ਫਾਰਮ, ਜਿਹੜੇ ਸੈਨਿਕ ਫਾਰਮਸ ਹੈਗੇ ਨੇ ਦਿੱਲੀ ਵਿੱਚ, ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ 'ਚ ਹੁੰਦੀ ਹੈ। ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ। ਜਦੋਂ ਇਹ ਦੁਬਾਰਾ ਪਾਵਰ 'ਚ ਆਏ ਤੇ ਇਹਨਾਂ ਨੇ ਫਿਰ ਉਹ ਲਿਆ। ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਕਿ ਜੀ ਸਾਡਾ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਕਿਹੜੀ ਪ੍ਰਾਪਰਟੀ ਖਰੀਦ ਰਹੇ ਨੇ, ਕਿਹੜੀ ਨਹੀਂ ਖਰੀਦ ਰਹੇ। ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡਸ ਦਿਖਾਏ ਕਿ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ, ਗੁਰਮੇਹਰ ਸਿੰਘ ਗੁਰਮੇਹਰ ਸਿੰਘ ਹੋਰਾਂ, ਉਹਨਾਂ ਦੇ ਬ੍ਰਦਰ, ਸਾਰੀ ਫੈਮਿਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋਅ ਕੀਤੇ ਨੇ, ਉਹ ਸਾਰੇ ਸੈਨਿਕ ਫਾਰਮਸ ਦੇ ਸ਼ੋਅ ਕੀਤੇ ਨੇ। ਸੋ ਇਹ ਸਾਰਾ ਰਿਕਾਰਡ ਜਦੋਂ ਕੋਰਟ ਨੇ ਘੋਖਿਆ ਤੇ ਕੋਰਟ ਨੇ ਪਾਇਆ ਕਿ ਵੀ ਇਹ ਰਿਮਾਂਡ ਦੀ ਐਕਸਟਰਨਲ ਰਿਕੁਆਇਰਮੈਂਟ ਹੈਗੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇੱਕ ਗ੍ਰੀਨ ਐਵਨਿਊ ਕਰਕੇ ਇੱਕ ਇਹਨਾਂ ਨੇ ਸੁਸਾਇਟੀ ਕੱਟੀ ਹੈਗੀ ਹੈ ਜਲੰਧਰ ਵਿੱਚ। ਉਹ ਸੁਸਾਇਟੀ ਵਿੱਚ ਪੱਚੀ ਪਰਸੈਂਟ ਜਿਹੜਾ ਸ਼ੇਅਰ ਹੈਗਾ ਉਹ ਬੀਬੀ ਗਨੀਵ ਕੌਰ ਦਾ ਹੈਗਾ ਅਤੇ ਉਹ ਜਿਹੜਾ ਉਹਦੇ ਵਿੱਚ ਟਵੰਟੀ ਫਾਈਵ ਪਰਸੈਂਟ ਸ਼ੇਅਰ ਹੈ, ਉਹਦੇ ਲਈ ਕਰੋੜਾਂ ਰੁਪਏ ਦਿੱਤੇ ਗਏ ਨੇ।